ਕੈਪਟਨ ਅਮਰਿੰਦਰ ਸਿੰਘ ਵਲੋਂ ਐਲਾਨ ਕੀਤਾ ਗਿਆ ਕਿ ਕ੍ਰਿਸਮਸ ਡੇਅ ਗੁਰਦਾਸਪੁਰ ਵਿੱਚ ਸਟੇਟ ਲੈਵਲ ਤੇ ਮਨਾਇਆ ਜਾਵੇਗਾ, ਜਿਸ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਵਾਸਤੇ ਐਮਐਲਏ ਬਰਿੰਦਰਮੀਤ ਸਿੰਘ ਪਾਹੜਾ ਅਤੇ ਏਡੀਸੀ ਡਿਵੈਲਪਮੈਂਟ ਅਤੇ ਸਾਰੇ ਡਿਪਾਰਟਮੈਂਟ ਦੇ ਉੱਚ ਅਧਿਕਾਰੀ ਸ਼ਾਮਿਲ ਹੋਏ। ਇਸ ਮੌਕੇ ਤੇ ਸ਼੍ਰੀ ਸਲਾਮਤ ਮਸੀਹ, ਚੇਅਰਮੈਨ ਕ੍ਰਿਸਚੀਅਨ ਵੈਲਫੇਅਰ ਬੋਰਡ ਨੇ ਕਿਹਾ ਕਿ ਇਹ ਦਿਹਾੜਾ ਗੁਰਦਾਸਪੁਰ ਵਿੱਚ ਪੰਜਾਬ ਸਰਕਾਰ ਵੱਲੋਂ ਮਨਾਏ ਜਾਣ ਦਾ ਉਹ ਸਵਾਗਤ ਕਰਦੇ ਹਨ। Maska chaska Times ਗੁਰਦਾਸਪੁਰ ਤੋਂ ਜਗਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਤੇਈ ਤਰੀਕ ਨੂੰ ਜਿਹੜਾ ਮਾਨਯੋਗ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਵੱਲੋਂ ਪੰਜਾਬ ਗਵਰਨਮੈਂਟ ਵੱਲੋਂ ਜਿਹੜਾ ਸਟੇਟ ਲੈਵਲ ਦਾ ਕ੍ਰਿਸਮਸ ਦਾ ਫੰਕਸ਼ਨ ਆ, ਉਹ ਗੁਰਦਾਸਪੁਰ ਵਿਖੇ ਅ, ਉਹਨਾਂ ਨੇ ਅਨਾਉਂਸਮੈਂਟ ਕੀਤੀ ਹੈ ਕਿ ਸਟੇਟ ਲੈਵਲ ਦੀ ਸ- ਜਿਹੜਾ ਇਹਨੂੰ ਮਨਾਇਆ ਜਾਏਗਾ ਗੁਰਦਾਸਪੁਰ 'ਚ। ਔਰ ਸਾਰੇ ਜਿਹੜੇ ਸਾਡੇ ਕ੍ਰਿਸਚਨ ਭਾਈਚਾਰੇ ਨਾਲ ਸੰਬੰਧਿਤ ਲੀਡਰ ਨੇ, ਚੇਅਰਮੈਨ ਬਾਬੂ ਸਲਾਮਤ ਮਸੀਹ ਜੀ ਔਰ ਅ, ਤਰਸੇਮ ਜੀ, ਸਾਰੇ ਸਤਿਕਾਰਯੋਗ ਜਿੰਨੇ ਵੀ ਨੇ, ਇਹਨਾਂ ਦੀ ਅੱਜ ਰਾਏ ਲੈਣ ਦੀ ਏਡੀਸੀ ਸਾਹਿਬ ਔਰ ਸੰਬੰਧਿਤ ਸਾਰੇ ਡਿਪਾਰਟਮੈਂਟਸ ਦੇ ਆਫੀਸਰ ਸਾਹਿਬਾਨਾਂ ਨੂੰ ਬੁਲਾਇਆ ਉਹਦੀ ਰੂਪ ਰੇਖਾ ਲਿਖਣ ਵਾਸਤੇ।
ਤੇ ਉਹਨਾਂ ਦੀ ਬਾਈਟ ਵੱਖਰੀ ਕਰ ਲੈਣੀ ਨਾ ਸਰ।
ਸੋ ਅ, ਅੱਜ ਸਾਰੀਆਂ ਜਿਹੜੀਆਂ ਉਹਦੀਆਂ ਤਿਆਰੀਆਂ ਮੁਕੰਮਲ ਅ, ਦਿਸ਼ਾ ਨਿਰਦੇਸ਼ ਦੇ ਦਿੱਤੇ ਗਏ ਆ ਔਰ ਤੇਈ ਨੂੰ ਇੱਕ ਵਧੀਆ ਢੰਗ ਦੇ ਨਾਲ ਕੋਵਿਡ ਨੂੰ ਵੀ ਧਿਆਨ 'ਚ ਰੱਖਦਿਆਂ ਹੋਇਆਂ ਆਪਾਂ ਅ, ਗੁਰਦਾਸਪੁਰ ਦੇ ਵਿੱਚ ਇਹਦੀ ਜਿਹੜਾ ਕ੍ਰਿਸਮਸ ਡੇ ਮਨਾਉਣ ਜਾ ਰਹੇ ਹਾਂ।
ਸਲਾਮਤ ਮਸੀਹ, Chairman, Punjab State Christian Welfare Board। ਜਿਹੜੀ ਸਾਡੀ ਆਨਰੇਬਲ ਚੀਫ ਮਿਨਿਸਟਰ ਨੇ ਡਿਊਟੀ ਲਾਈ ਹੈ ਪੰਜਾਬ ਸਟੇਟ ਦੇ ਲੈਵਲ ਤੇ ਕ੍ਰਿਸਮਸ ਮਨਾਉਣ ਵਾਸਤੇ, ਅੱਜ ਸਾਰੀ in the guidance of M L As, A D C, ਸਾਰੇ ਆਫੀਸਰ ਸਾਹਿਬਾਨ ਦੇ ਵਿੱਚ ਅਸੀਂ ਉਸ ਜਗ੍ਹਾ ਤੇ ਆਏ ਹਾਂ, ਵਾਈਟ ਰਿਜ਼ੋਰਟ, ਜਿੱਥੇ ਕਿ ਇਹ ਸਟੇਟ ਲੈਵਲ ਦਾ ਕ੍ਰਿਸਮਸ ਮਨਾਇਆ ਜਾਣਾ ਹੈ। ਸਾਰੀਆਂ ਤਿਆਰੀਆਂ ਦਾ ਜਾਇਜ਼ਾ ਲੈ ਕੇ ਲਿਆ ਗਿਆ ਹੈ ਔਰ ਵਿਸ਼ੇਸ਼ ਤੌਰ ਤੇ ਇਸ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਤੇ ਮੈਂ ਸਾਰੇ ਜਿਹੜੇ ਵੀਆਈਪੀ ਆਣੇ ਆ, ਚੀਫ ਗੈਸਟ ਆਣਾ, ਉਹਨਾਂ ਨੂੰ ਵੀ ਰਿਕੁਐਸਟ ਕਰ ਚੁੱਕਾ ਹਾਂ ਔਰ ਆਪਣੇ ਲੋਕਲ ਐਮਐਲਏ ਬਰਿੰਦਰਮੀਤ ਸਿੰਘ ਪਾਹੜੇ ਨੂੰ ਇਹ ਰਿਕੁਐਸਟ ਕਰ ਚੁੱਕਾ ਹਾਂ ਕਿਉਂਕਿ।